ਇਹਨੂੰ ਜਦੋਂ ਬਾਈ ਕਹਿੰਦਾ ਬਾਜ ਦਿੰਦੇ ਆ ਵੀ ਇਹ ਫਿੱਟ ਹੋ ਕੇ ਖੜ ਜਾਂਦੀ ਆ,
ਹਾਂ, ਸਿੱਧੀ ਹੋ ਕੇ ਖੜਦੀ ਉਰੇ ਵੀ ਹਾਂ ਆ ਜਾਓ, ਬਾਲਟੀ ਵੀ ਬਾਲਟੀ ਚੱਕ ਲਿਓ, ਐਂ ਕਹਿੰਦੀ ਹੈ।
ਵੀ ਆ ਜਾਓ ਮੇਰੀ ਚਵਾਈ ਦਾ ਸਮਾਂ ਹੋ ਗਿਆ। ਠੀਕ ਠੀਕ ਹੈਗਾ। ਪੰਦਰਾਂ ਵੀਹ ਦਿਨ ਦੀ ਤੇ ਦੋ ਹਜ਼ਾਰ ਦੀ ਲਈ ਦੀ ਆਪਾਂ ਨੇ।
ਹਾਂ, ਚੁੰਗਣੀ ਨਾ ਪਾਣੀ। ਹਾਂ ਜੀ, ਹਾਂ ਜੀ, ਦੇਖ ਲਓ।
ਠੀਕ ਹੈ ਗੱਲ। ਕੈਨੇਡਾ ਵਾਲੀ ਕਹਿ ਰਹੀ ਕੁੜੀ ਵੀ ਮਿਲਦੀ ਤੇ ਉਹ ਬਾਈ ਕਹਿੰਦਾ ਫੇਰ ਵੀ ਨਹੀਂ ਕੈਨੇਡਾ ਜਾਣਾ, ਕਹਿੰਦਾ ਜਦੋਂ ਕਹਿੰਦਾ ਨੌਕਰੀ ਛੱਡਤੀ ਵੀ ਕੀ ਕੈਨੇਡਾ ਕਰੂਗਾ ਨਾ।
ਜਾਣਾ ਨਹੀਂ ਕੈਨੇਡਾ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਬਾਈ ਹੋਰਾਂ ਦਾ ਮਹੌਲੀ ਖੁਰਦ, ਤਹਿਸੀਲ ਹੈਗੀ ਆ ਮੰਡੀ ਅਹਿਮਦਗੜ੍ਹ ਤੇ ਜ਼ਿਲ੍ਹਾ ਮਲੇਰਕੋਟਲਾ। ਉੱਦਾਂ ਜੇ ਗੱਲਬਾਤ ਕਰ ਲਈਏ ਭਾਈਵਾਲੀ ਨੇ ਆਪਣੇ, ਕਿਉਂਕਿ ਪੁਰਾਣਾ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਸੰਗਰੂਰ। ਤੇ ਡੈਰੀ ਦਾ ਕੰਮ ਆ, ਦੁੱਧ ਦਾ ਕੰਮ ਆ, ਪਰ ਇੱਕ ਜਿਹੜਾ ਕੱਟਾ ਸਾਹਮਣੇ ਖੜਾ ਹੈਗਾ ਖੀਰਾ, ਇਹ ਬਾਈ ਕਹਿੰਦਾ ਆਪਾਂ ਨੇ ਵੇਚਣਾ। ਜਿਹੜਾ ਇਹਦੀ ਮਾਂ ਦਾ ਰਿਕਾਰਡ ਆ, ਮਾਂ ਦਾ ਰਿਕਾਰਡ ਵੀ ਬਹੁਤ ਵੱਡਾ, ਚੰਗੇ ਦੁੱਧ ਵਾਲੀ ਆ, ਵੀਹ ਪਲੱਸ ਵਾਲੀ ਆ, ਹਲੇ ਵੀ ਬਾਈ ਹੋਰਾਂ ਕੋਲੇ ਖੜੀ ਆ। ਤੇ ਕੱਟਾ ਵੀ ਯਾਰ ਜੈਡ ਬਲੈਕ ਆ ਗਿਆ ਪੂੰਝੜ ਤੱਕ ਲਾ ਕੇ। ਤੇ ਬਾਕੀ ਬਾਡੀ ਬੂਡੀ ਵਾਲੇ ਪੱਖ ਤੋਂ, ਸਿੰਗ ਸੁੰਗ ਵਾਲੀ ਕੁਆਲਿਟੀ ਵਾਲੇ ਪੱਖ ਤੋਂ ਸੌ ਦਾ ਸੌ ਹੀ ਆ, ਸ਼ੌਕੀਨ ਵੀ ਫੁੱਲ ਹੈ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਦੰਦਾਂ 'ਚ ਵੀ ਯਾਰ ਇਹ ਖੀਰਾ, ਦੰਦ ਵੀ ਨਹੀਂ ਇਹਨੇ ਕੋਈ ਤੋੜਿਆ ਹਜੇ, ਇੱਕ ਵੀ ਦੰਦ ਨਹੀਂ ਤੋੜਿਆ। ਤੇ ਬਾਕੀ ਬਾਈ ਨਾਲ ਵੀ ਕਰਾਉਂਗਾ ਗੱਲਬਾਤ। ਇਹਦਾ ਜਿਹੜਾ ਰੇਟ ਆ, ਰੇਟ ਦੀ ਚਿੰਤਾ ਨਾ ਕਰਿਓ, ਰੇਟ ਕਰਾ ਦੂੰਗਾ ਵੀਡੀਓ ਦੇ ਵਿੱਚ ਹੀ। ਕਿਉਂਕਿ ਜੇ ਆਪਾਂ ਗੱਲ ਕਰ ਲਈਏ, ਜਿਵੇਂ ਕਹਿ ਲਈਏ ਵੀ ਯਾਰ ਜਿਹੜਾ ਇੱਕ ਕਿਸਾਨ ਹੁੰਦਾ, ਇੱਕ ਕਿਸਾਨ ਕਈ ਪਿੰਡਾਂ ਦੀ ਨਸਲ ਸੁਧਾਰ ਸਕਦਾ ਹੁੰਦਾ ਆਲੇ ਦਾਲੇ। ਜੇ ਆਪਾਂ ਦਸ ਬਾਰਾਂ ਕਿੱਲੋ ਵਾਲੀ ਮੱਝ ਤੇ ਇੱਕ ਚੰਗਾ ਸਾਹਨ ਯੂਜ਼ ਕਰਾਂਗੇ, ਬਾਹਲਾ ਤਾਂ ਮੈਂ ਵੱਡਾ ਦਾਅਵਾ ਤੁਹਾਨੂੰ ਕਰਦਾ ਨਹੀਂ ਵੀ ਬਾਰਾਂ ਕਿੱਲੋ ਵਾਲੀ ਮੱਝ ਦੀਆਂ ਕੱਟੀਆਂ ਨੇ ਜਿਹੜੀਆਂ ਤੀਜੇ ਸੂਏ ਜਾ ਕੇ ਉਹ ਸੋਲਾਂ ਕਿੱਲੋ ਤੇ ਜ਼ਰੂਰ ਵਗ ਜਾਣਗੀਆਂ। ਪਰ ਜਦੋਂ ਉਹਨਾਂ ਤੇ ਅੱਗੇ ਚੰਗਾ ਯੂਜ਼ ਕਰਾਂਗੇ, ਉਹ ਬਾਈ ਵੀਹ ਪਲੱਸ ਵਾਲੀਆਂ ਹੋ ਜਾਣਗੀਆਂ। ਹਰਿਆਣਾ ਆਪਣੇ ਨਾਲੋਂ ਇਸੇ ਗੱਲ ਕਰਕੇ ਕਾਮਯਾਬ ਹੈ ਵੀ ਜਿਹੜੀਆਂ ਉੱਥੇ ਦੀਆਂ ਪੰਚਾਇਤਾਂ ਨੇ ਉਹਨਾਂ ਦਾ ਬਾਈ ਖਾਸ ਧਿਆਨ ਆ ਇਹ ਚੀਜ਼ ਵੱਲ। ਉਹ ਇੱਕ ਚੰਗਾ ਕੱਟਾ ਪਿੰਡ ਦੇ ਵਿੱਚ ਲੈ ਕੇ ਆਉਂਦੇ ਨੇ, ਚੰਗੀ ਨਸਲ ਦਾ ਤੇ ਚੰਗੇ ਮਾਂ-ਬਾਪ ਦੇ ਦੁੱਧ ਦੇ ਰਿਕਾਰਡ ਵਾਲਾ, ਤੇ ਉਸੇ ਨਾਲ ਹੀ ਪਿੰਡ 'ਚ ਨਸਲ ਬਣਦੀ ਹੈ। ਕਿਉਂਕਿ ਜਦੋਂ ਪਿੰਡ ਦੇ ਵਿੱਚ ਚੰਗੀ ਨਸਲ ਬਣ ਗਈ, ਨਾਰਮਲ ਝੋਟੀ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਸੱਤਰ ਦੀ ਵਿਕੂਗੀ, ਪਚੱਤਰ ਦੀ ਵਿਕੂ, ਦੁੱਧ ਅੱਠ ਦਸ ਕਿੱਲੋ ਦੇਊ, ਸੂਗੀ ਚਾਰਾਂ ਪੰਜਾਂ ਸਾਲਾਂ ਦੀ। ਚੰਗੀ ਨਸਲ ਦੀ ਝੋਟੀ ਸੂਗੀ ਸਵਾ ਦੋ ਢਾਈ ਸਾਲ ਦੀ, ਦੁੱਧ ਪਾਊਗੀ ਬਾਰਾਂ ਤੋਂ ਪੰਦਰਾਂ ਚੌਦਾਂ ਕਿੱਲੋ ਤੱਕ, ਤੇ ਵਿਕੂਗੀ ਉਹ ਸੱਜਣੋਂ ਇੱਕ ਲੱਖ ਤੋਂ ਲਾ ਕੇ ਡੇਢ ਲੱਖ ਤੱਕ। ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਪਸ਼ੂ ਘਟਦੇ ਜਾ ਰਹੇ ਨੇ ਤੇ ਕੀਮਤ ਤੁਹਾਨੂੰ ਪਤਾ ਪਸ਼ੂਆਂ ਦੀ ਅਸਮਾਨੀ ਹੁੰਦੀ ਜਾ ਰਹੀ ਆ, ਤੇ ਬਾਕੀ ਦੁੱਧ ਦੀ ਜਿੰਨੀ ਪੈਦਾਵਾਰ ਹੋ ਰਹੀ ਆ ਉਹਦੇ ਨਾਲੋਂ ਮੇਰਾ ਖਿਆਲ ਆ ਵੀ ਕਈ ਗੁਣਾ ਜ਼ਿਆਦਾ ਦੁੱਧ ਨਕਲੀ ਬਣਦਾ ਮਾਰਕੀਟ 'ਚ ਅੱਜ ਜੇ ਆਪਾਂ ਗੱਲ ਕਰ ਲਈਏ। ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਇਸ ਗੱਲ ਤੇ ਵੀ ਧਿਆਨ ਦੇਵੇ, ਕਿਉਂਕਿ ਪੰਜਾਬ ਦਾ ਫਾਰਮਰ ਤਾਂ ਹੀ ਪਿੱਛੇ ਜਾਈ ਜਾਂਦਾ। ਗੱਲ ਹਰਿਆਣੇ ਵਾਲਿਆਂ ਦੀ ਚੱਲ ਰਹੀ ਸੀ ਵੀ ਹਰਿਆਣੇ ਵਾਲੇ ਮਜ਼ਬੂਤ ਤਾਂ ਨੇ, ਉਹਨਾਂ ਦੇ ਹਰੇਕ ਘਰ 'ਚ ਚੰਗਾ ਪਸ਼ੂ ਤਿਆਰ ਹੁੰਦਾ, ਤੇ ਜਦੋਂ ਕਿਸੇ ਸੱਜਣ ਨੂੰ ਲੋੜ ਹੈ ਉਹ ਚੰਗੇ ਰੁਪਈਆਂ ਦਾ ਵੇਚ ਕੇ ਆਪਦਾ ਕੋਈ ਕੰਮ ਸਾਰ ਲੈਂਦੇ ਨੇ, ਤੇ ਉਹਨਾਂ ਦੀ ਇਹ ਚੀਜ਼ ਨਾਲ ਆਰਥਿਕ ਸਥਿਤੀ ਆ ਜਿਹੜੀ ਉਹ ਮੇਰਾ ਕਹਿਣ ਦਾ ਭਾਵ ਵੀ ਮਜ਼ਬੂਤ ਹੁੰਦੀ ਆ।
ਕਿਉਂਕਿ ਜਦੋਂ ਚੰਗਾ ਜਾਨਵਰ ਹੋਊਗਾ ਬਾਈ, ਉਹਦੇ ਨਾਲ ਆਰਥਿਕ ਸਥਿਤੀ ਵੀ ਮਜ਼ਬੂਤ ਹੋਊ। ਤੇ ਬਾਕੀ ਵਾਲੇ ਭਰਾ ਕਹਿੰਦੇ ਨੇ ਵੀ ਗੱਲਾਂ ਬਾਤਾਂ ਜ਼ਿਆਦਾ ਹੋ ਜਾਂਦੀਆਂ ਨੇ ਹਨਾ ਵੀਡੀਓ 'ਚ, ਪਰ ਗੱਲ ਕੋਸ਼ਿਸ਼ ਹੁੰਦੀ ਆ ਵੀ ਯਾਰ ਕੰਮ ਦੀ ਇਹ ਕਰੀਏ ਤੇ ਗੱਲਾਂ ਬਾਤਾਂ ਵੀ ਕਾਫੀ ਕਰਾਂਗੇ। ਤੇ ਇੱਕ ਸੱਜਣ ਨਾਲ ਮਿਲਿਆਉਂਗਾ ਜਿਹੜੇ ਨੇ ਨੌਕਰੀ ਛੱਡੀ ਆ, ਬਕਾਇਦਾ ਚੰਗੀ ਤਨਖਾਹ ਮਿਲਦੀ ਸੀ, ਕੰਮ ਬਾਈ ਕਹਿੰਦਾ ਫਾਰਮਿੰਗ ਦਾ ਕਰਨਾ ਤੇ ਇਸ ਤੋਂ ਬਾਅਦ ਖੇਤਾਂ 'ਚ ਹੀ ਰਹਿੰਦਾ, ਕਹਿੰਦਾ ਨਾਲ ਹੀ ਫਾਰਮ ਬਣਾਉਣਾ ਬਾਈ ਕਹਿੰਦਾ ਟੌਪ ਦਾ। ਤੇ ਉਹ ਸੱਜਣ ਨਾਲ ਵੀ ਕਰਾਉਂਗਾ ਗੱਲਬਾਤ। ਆ ਜਾਓ ਬਾਈ, ਤੇ ਅੰਕਲ ਜੀ ਨੂੰ ਵੀ ਤੁਹਾਨੂੰ ਮੈਂ ਮਿਲਿਆਉਂਗਾ, ਉਹਨਾਂ ਨਾਲ ਵੀ ਕਰਾਉਂਗਾ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਜੀ।
ਨਾਮ ਨਾਮ ਤੇ ਐਡਰੈਸ ਬੋਲ ਦਿਓ।
ਨਾ ਵੀਰੇ, ਗੁਰਪਵਨ, ਪਿੰਡ ਮੂਲੀ ਖੁਰਦ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਕਿਹੜੇ ਮਹਿਕਮੇ 'ਚ ਆਪਾਂ ਜੌਬ ਕਰਦੇ ਸੀ ਬਾਈ?
ਮੈਂ ਕੰਸਟਰਕਸ਼ਨ ਲਾਈਨ 'ਚ ਵੀਰੇ ਜੋਬ ਕਰਦਾ ਸੀ।
ਕੰਸਟਰਕਸ਼ਨ ਦੇ।
ਹਾਂ ਜੀ, ਗ੍ਰੇਡਰ ਆਪਰੇਟਰ ਹਾਂ ਵੀਰੇ ਮੈਂ।
ਠੀਕ ਹੈ ਗੱਲ।
ਹਾਂਜੀ।
ਕਿੰਨੀ ਕੁ ਤਨਖਾਹ ਦਿੰਦੇ ਤੇ ਫਿਰ?
ਤਨਖਾਹ ਵੀਰੇ ਮੇਰੀ ਪੈਂਤੀ ਹਜ਼ਾਰ ਤੱਕ ਚਲੀ ਜਾਂਦੀ ਸੀ।
ਠੀਕ ਆ।
ਹਾਂਜੀ।
ਕਿਵੇਂ ਫਿਰ ਮਨ ਹੋਇਆ ਨਹੀਂ ਸੰਤੁਸ਼ਟ?
ਨਹੀਂ ਵੀਰੇ ਯਾਰ, ਆਹ ਸਿਆਣੇ ਕਹਿੰਦੇ ਆ ਨਾ, ਵੱਡੇ ਨੌਕਰ ਬਣਨ ਨੂੰ ਛੋਟੇ ਮਾਲਕ ਬਣ ਜਾਓ।
ਠੀਕ, ਛੋਟੇ ਮਾਲਕ ਹੈ ਨਾ। ਇਹ ਗੱਲ ਮੈਂ ਵੀ ਤੁਹਾਨੂੰ ਅਕਸਰ ਕਹਿਣਾ ਹੁੰਦਾ, ਆਪਣੀ ਵੀਡੀਓ ਦੇਖ ਲਓ ਖੋਲ ਕੇ ਪੁਰਾਣੀਆਂ, ਤੇ ਬਾਈ ਨੇ ਕਹੀ ਦਿੱਤੀ ਵੀ ਵੱਡੇ ਨੌਕਰ ਬਣਨ ਨਾਲੋਂ ਛੋਟੇ ਮਾਲਕ ਬਣਿਆ ਚੰਗਾ ਹੁੰਦਾ।
ਹਾਂਜੀ ਹਾਂਜੀ। ਚੰਗੀ ਗੱਲ ਆ ਵੀਰੇ।
ਇੱਥੇ ਸਕੂਨ ਹੈਗਾ ਹੁਣ।
ਹਾਂ ਪੂਰਾ ਵੀਰੇ।
ਲਿਆਈ ਗਰੀ ਕੈਮਰਾ ਇੱਧਰ, ਬਾਈ ਦੀਆਂ ਮੱਝਾਂ ਤੇ ਵੀ ਮਾਰ ਕੈਮਰਾ ਯਾਰ। ਆ ਜਾ ਲਾਣੇਦਾਰ, ਇੱਧਰਲੇ ਬੰਨੇ ਆ ਜਾ ਤੁਸੀਂ। ਲਾਣੇਦਾਰ ਨਾਲ ਵੀ ਕਰਾ ਦੂੰਗਾ ਗੱਲ। ਜਿਵੇਂ ਆਹ ਝੋਟੀ ਖੜੀ ਆ, ਕੋਈ ਸਿੰਗ ਨਹੀਂ ਬਣਵਾਏ ਇਹਨਾਂ ਦੇ, ਉਹ ਮੱਝਾਂ ਖੜੀਆਂ ਪਰਲੇ ਬੰਨੇ। ਤੇ ਹੁਣ ਜਿਹੜਾ ਸਿਸਟਮ ਆ ਨਾ, ਹੁਣ ਸਿਸਟਮ ਬਾਈ ਕਹਿੰਦਾ ਇਹ ਆਪਾਂ ਨੇ ਵਧਾਉਣਾ, ਅੱਗੇ ਲੈ ਕੇ ਜਾਣਾ। ਉਦੋਂ ਮਨ ਬੜਾ ਖੁਸ਼ ਹੁੰਦਾ ਯਾਰ ਜਦੋਂ ਤੇਰੇ ਵਰਗੇ ਨਾ ਕਿਸੇ ਨੌਜਵਾਨ ਮੁੰਡੇ ਨੂੰ ਦੇਖਦੇ ਆ ਵੀ ਉਹ ਇਸ ਕਿੱਤੇ ਚ ਆਉਂਦਾ ਯਾਰ। ਤੁਹਾਨੂੰ ਪਤਾ ਵੀ ਨੌਕਰੀ ਬਾਈ ਕਹਿੰਦਾ ਤਾਂ ਕਰਕੇ ਛੱਡੀ ਆ, ਨੌਕਰੀ ਨਾਲੋਂ ਵੱਧ ਕਮਾ ਲੈਣਾ, ਇੱਧਰ ਕਿ ਘਾਟਾ ਪੈਂਦਾ ਹੈ।
ਵੀਰੇ ਵੱਧ ਕਮਾਉਣਾ, ਕੈਨੇਡਾ ਨੂੰ ਵੀ ਮੂਹਰੇ ਜਾਂਦਾ ਵੀਰੇ, ਕੈਨੇਡਾ ਨੂੰ ਵੀ ਮੂਹਰੇ।
ਕੈਨੇਡਾ ਤੋਂ ਵੀ ਅੱਗੇ।
ਹਾਂ ਜੀ।
ਕਿੰਨੇ ਪਸ਼ੂ ਨੇ?
ਵੀਰੇ ਇਸ ਟਾਈਮ ਪੰਦਰਾਂ ਕੁ ਡੰਗਰ ਹੈਗੇ ਆਪਣੇ ਕੋਲੇ।
ਮੱਝਾਂ ਤੇ ਗਾਵਾਂ।
ਹਾਂ ਜੀ ਵੀਰੇ।
ਠੀਕ ਆ ਗੱਲ।
ਹਾਂ ਜੀ।
ਕੈਨੇਡਾ ਵਾਲੇ ਕਿੰਨੇ ਕੁ ਕਮਾਉਂਦੇ ਨੇ ਕੈਨੇਡਾ 'ਚ ਫਿਰ?
ਉਹ ਵੀਰੇ ਉਹ ਵੀ ਇੰਨੇ ਕੀ ਕਮਾਉਂਦੇ ਹੋਣੇ ਆ ਜਿੰਨੇ ਇੰਨੇ ਤਾਂ ਉਹ ਬਣਾਉਂਦੇ ਫਿਰ ਉਹਨਾਂ ਰੈਂਟ ਰੂੰਟ ਵੀ ਵੱਧ ਪੈਂਦੇ ਆ।
ਲੱਖ ਡੂਢ ਲੱਖ। ਠੀਕ ਆ, ਖਰਚੇ ਜੇ ਕੱਢ ਕੇ ਲੱਖ ਕੀ ਬਚਦਾ ਹੋਣਾ ਨਾ, ਆਪਾਂ ਨੂੰ ਵੀ ਬਚ ਜਾਂਦਾ ਵਧੀਆ ਨਾ।
ਹਾਂ, ਇੰਨਾ ਵੀ ਬਚਦਾ ਵੀਰੇ। ਹਾਂ ਜੀ, ਹਾਂ ਜੀ।
ਆ ਬਾਈ ਦਾ ਬਾਈ ਕਹਿੰਦਾ ਕੈਨੇਡਾ ਵਾਲਿਆਂ ਨਾਲ ਮੂਹਰੇ ਆ, ਪ੍ਰਾਈਵੇਟ ਨੌਕਰੀ ਛੱਡ ਕੇ। ਨੌਕਰੀ ਸੱਜਣੋ ਆਪਾਂ ਨੇ ਵੀ ਛੱਡੀ ਹੋਈ ਆ, ਉਸ ਨੂੰ ਲੰਬੇ ਕਦੇ ਦੱਸਾਂਗੇ ਕਿਤੇ ਬਹਿ ਕੇ ਹਨਾ।
ਹਾਂ ਜੀ।
ਨੌਕਰੀ ਨਾਲੋਂ ਜਿਹੜਾ ਇਹ ਕੰਮ ਆ, ਜਿਹੜਾ ਆਪਾਂ ਕੰਮ ਕਰਦੇ ਆ, ਆਪਦਾ ਕੰਮ ਆ ਜਿਹੜਾ ਆਪਦਾ ਕੀਤਾ, ਉਹ ਕਾਮਯਾਬ ਆ ਬਾਈ ਹਨਾ।
ਹਾਂ ਜੀ, ਹਾਂ ਜੀ। ਵੀਰੇ ਮੂਹਰੇ ਆ ਵੀਰੇ, ਕੋਈ ਕਹਿਣ ਵਾਲਾ ਨਹੀਂ ਹੈਗਾ।
ਠੀਕ ਆ ਗੱਲ। ਤੇ ਨਾਲ ਨਾਲ ਆਪਾਂ ਬਰੀਡਿੰਗ ਤੇ ਵੀ ਕਰ ਰਹੇ ਆ ਕੰਮ ਆ, ਬਰੀਡ ਤੇ ਵੀ ਬਾਈ ਹੋਰਾਂ ਦਾ ਕੰਮ ਆ।
ਹਾਂ ਵੀਰੇ। ਹਾਂ ਜੀ, ਹਾਂ ਜੀ।
ਤੇ ਬਾਕੀ ਲਾਣੇਦਾਰ ਨਾਲ ਵੀ ਕਰਾਉਂਗਾ ਗੱਲਬਾਤ, ਤੇ ਫਿਰ ਬਾਈ ਤੋਂ ਝੋਟੇ ਦੀ ਡਿਟੇਲ ਵੀ ਪੁੱਛੂੰਗਾ ਤੇ ਕੱਲਾ ਕੱਲਾ ਜਾਨਵਰ ਵੀ ਦਿਖਾਉਂਗਾ ਬਾਈ ਦਾ। ਤੇ ਸੇਲ ਇਹ ਕੱਲਾ ਕੱਟਾ, ਹੋਰ ਜਾਨਵਰ ਵਾਸਤੇ ਬਾਈ ਨੂੰ ਘੰਟੀ ਨਾਮ ਲੈ ਆਇਓ। ਹੋਰ ਬਾਈ ਕਹਿੰਦਾ ਕੋਈ ਨਹੀਂ ਫੋਰ ਸੇਲ ਹੈਗਾ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ ਜੀ ਤੁਸੀਂ।
ਨਾਮ ਮੇਰਾ ਸ਼ੇਰ ਸਿੰਘ, ਪਿੰਡ ਮਹੋਲੀ ਖੁਰਦ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਗੱਲ। ਫਿਰ ਲਾਣੇਦਾਰ ਐਂ ਜੇ ਨਹੀਂ ਲੱਗਾ ਵੀ ਮੁੰਡੇ ਨੇ ਨੌਕਰੀ ਛੱਡਤੀ ਵੀ ਗਲਤ ਹੋ ਗਿਆ ਕੰਮ ਇਹਦਾ?
ਨਹੀਂ, ਮੈਂ ਜਥੇਬੰਦੀ 'ਚ ਕੰਮ ਕਰਦਾ ਸੀ।
ਠੀਕ ਹੈ ਜੀ।
ਜਦੋਂ ਦਿੱਲੀ ਮੋਰਚਾ ਚੱਲਦਾ ਸੀ, ਜਦ ਵੀ ਸਾਨੂੰ ਬਹੁਤ ਔਖਿਆਈ ਆਈ ਸੀ ਇਹ ਗੱਲ ਦੀ।
ਠੀਕ ਹੈ ਜੀ।
ਫਿਰ ਇਹ ਕਹਿੰਦਾ ਵੀ ਮੈਂ ਘਰੇ ਹੀ ਕਰ ਲੈਣਾ ਕੰਮ, ਕਹਾਂ ਡੈਡੀ ਤੂੰ ਬਾਹਰ ਅੰਦਰ ਫਿਰੀ ਜਾਂਦਾ।
ਠੀਕ ਹੈ ਗੱਲ।
ਚਲੋ ਇਹਨੇ ਆਪਦਾ ਰਹਿ ਕਰੀ, ਨੌਕਰੀ ਇੱਥੇ ਹੀ ਕਰਦਾ ਸੀ, ਨਾਲੇ ਹੁਣ ਤਾਂ ਲਵੇ ਹੀ ਸੀ, ਜੋਧਾ ਹੀ ਕਰਦਾ ਸੀ ਕੰਮ।
ਠੀਕ ਹੈ ਜੀ।
ਆ ਜੰਮੂ ਕਟੜੇ ਤੇ ਹੀ ਚਲਾਉਂਦਾ ਸੀ ਇਹ ਗ੍ਰੇਡਰ।
ਠੀਕ ਹੈ ਜੀ।
ਚਲੋ ਹੁਣ ਇੱਥੋਂ ਸਾਨੂੰ ਬਹੁਤ ਹੀ ਸਕੂਨ ਆ, ਬਹੁਤ ਹੀ ਆਰਾਮਦਾਰੀ ਆ।
ਆਪਦੇ ਘਰੇ ਕੰਮ ਕਰਦੇ ਹਾਂ, ਘਰੇ ਕੰਮ ਕਰਕੇ ਰੋਟੀ ਕਰਕੇ ਖਾ ਲੈਂਦੇ ਹਾਂ।
ਠੀਕ ਹੈ ਗੱਲ। ਤੇ ਤੇ ਬਾਕੀ ਆਪਦਾ ਕੰਮ ਆ, ਕਿਸੇ ਦੀ ਗੁਲਾਮੀ ਨਹੀਂ ਹੈਗੀ, ਜਿਹੜਾ ਸਭ ਤੋਂ ਵੱਡਾ ਕੰਮ ਆ ਜੀ।
ਗੁਲਾਮੀ ਨਹੀਂ।
ਹੂੰ।
ਕੰਮ ਕਰਕੇ ਵੀਰੇ।
ਹੁਣ ਜਿਵੇਂ ਤੁਸੀਂ ਦੱਸਿਆ ਵੀ ਯੂਨੀਅਨ 'ਚ ਕੰਮ ਕਰਦੇ ਤੁਸੀਂ ਵੀ, ਇੱਕ ਗੁਲਾਮੀ ਤੋੜਨ ਵਾਸਤੇ ਲੜਾਈ ਜਾਰੀ ਆ ਆਪਣੀ। ਜੇ ਗੱਲ ਕਰ ਲਈਏ, ਕਿਸਾਨ ਇੱਕ ਗੁਲਾਮ ਆ ਸਰਕਾਰ ਦਾ, ਜਦੋਂ ਪੂਰਾ ਰੇਟ ਨਹੀਂ ਮਿਲਦਾ ਜੀ ਜਿਣਸ ਦਾ ਆਪਾਂ ਨੂੰ ਹਨਾ, ਮੰਡੀ 'ਚ ਰੁਲਣਾ ਪੈਂਦਾ।
ਹਾਂਜੀ।
ਤੇ ਬਾਕੀ ਹਾਂਜੀ
ਮੈਂ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ ਮਲੇਰਕੋਟਲੇ ਦਾ।
ਠੀਕ ਹੈ ਜੀ ਗੱਲ।
ਹਾਂਜੀ, ਜਾਣੀ ਦੁਨੀਆ ਸਾਰੇ ਤਕਰੀਬਨ ਜਾਣਦੇ ਹੀ ਆਪਾਂ ਨੂੰ।
ਤੇ ਠੀਕ ਆ ਗੱਲ। ਆ ਏਰੀਏ 'ਚ ਹੁੰਦੀ ਆ ਤਕਰੀਬਨ ਜਾਣ ਪਛਾਣ ਚਾਰੇ ਪਾਸੇ।
ਹਾਂ, ਸੰਗਰੂਰ ਕੀ ਬਰਨਾਲਾ ਕੀ ਸਾਰੇ ਥਾਈਂ ਪੂਰੀ ਵਾਕਫੀਅਤ ਆ।
ਠੀਕ ਹੈ ਗੱਲ। ਠੀਕ ਹੈ ਗੱਲ।
ਪੁਰਾਣੇ ਬੰਦੇ ਸਾਰੇ ਜਾਣਦੇ ਨੇ, ਉਗਰਾਹਾਂ ਜਥੇਬੰਦੀ ਵਾਲੇ ਵੀ, ਸਾਰੇ ਡਕੌਂਦਾ ਵਾਲੇ ਵੀ, ਜਿੰਨੇ ਮਿੱਤਰ ਬੇਲੀ ਨੇ ਆਪਣੇ।
ਠੀਕ ਹੈ ਜੀ। ਠੀਕ ਹੈ ਜੀ ਗੱਲ। ਆ
ਹਾਂਜੀ, ਵੀ ਚਲੋ ਹੁਣ ਜਿਵੇਂ ਆਹ ਦਿੱਲੀ ਵਾਲਾ ਮੋਰਚਾ ਚੱਲਦਾ ਸ਼ੰਭੂ ਵਾਲਾ, ਹੁਣ ਉੱਥੇ ਵੀ ਕੱਲ੍ਹ ਨੂੰ ਫੇਰ ਹਾਜ਼ਰੀ ਲਵਾਉਣੀ ਆ।
ਠੀਕ ਹੈ ਜੀ। ਠੀਕ ਹੈ ਜੀ ਗੱਲ।
ਕੱਲ੍ਹ ਫੇਰ ਚੱਲੇ ਆ ਜੱਥਾ ਲੈ ਕੇ।
ਠੀਕ ਹੈ ਗੱਲ। ਤੇ ਹੋਰ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਵੀ ਉੱਥੇ ਵੀ ਜ਼ਰੂਰ ਹਾਜ਼ਰੀ ਲਾਇਆ ਕਰੋ। ਲੈ ਕੱਟਾ ਤੋਰ ਚੋਬਰਾ ਖੋਲ ਕੇ, ਨਾਲ ਨਾਲ ਇਹਦੀ ਫਿਰ ਆਪਾਂ ਡਿਟੇਲ ਦੱਸ ਦਾਂਗੇ। ਉਮਰ ਇਹਦੀ ਕਿੰਨੀ ਕੁ ਹੋਊਗੀ ਆਈਡੀਆ?
ਉਮਰ ਵੀ ਦੋ ਕੁ ਸਾਲ ਹੈ ਇਹਦੀ।
ਦੋ ਸਾਲਾਂ ਦਾ ਤੇ ਦੰਦਾਂ 'ਚ ਆ ਗਿਆ ਖੀਰਾ ਹਨਾ।
ਖੀਰਾ ਵੀਰੇ।
ਆ ਦੰਦਾਂ 'ਚ ਆ ਗਿਆ ਸੱਜਣੋ ਖੀਰਾ, ਉਮਰ ਹੈਗੀ ਆ ਦੋਆਂ ਸਾਲਾਂ ਦੀ ਤੇ ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ।
ਹਾਂਜੀ
ਪੂੰਜੜ ਤੱਕ ਜੈਡ ਬਲੈਕ ਹੀ ਆ ਗਿਆ ਤਕਰੀਬਨ ਤਕਰੀਬਨ। ਗਿਣਤੀ ਦੀ ਵਾਲ ਇਹਦੇ ਵਾਈਟ ਹੋਣਗੇ ਦੋ ਚਾਰ। ਸਭ ਤੋਂ ਮੇਨ ਗੱਲ ਹੁੰਦੀ ਆ ਕੱਟੇ ਦੇ ਟੈਸਟੀਕਲ, ਟੈਸਟੀਕਲਾਂ ਦਾ ਵੀ ਬਹੁਤ ਪੱਧਰ ਹੈ। ਤੇ ਉੱਤੋਂ ਜੇ ਗੱਲ ਕਰ ਲਈਏ, ਉੱਪਰੋਂ ਵੀ ਬਿਲਕੁਲ ਢੂਹੀ ਦਾ ਜੇ ਆਪਾਂ ਕਹਿ ਲਈਏ ਨਾ, ਸਟ੍ਰੇਟ ਆ ਗਿਆ, ਬਿਲਕੁਲ ਫਿੱਟ ਫਿੱਟ ਆ ਗਿਆ, ਜ਼ਿਆਦਾ ਭਾਰਾ ਨਹੀਂ ਹੈਗਾ ਵਜਨ ਚ। ਸਿੰਗ ਆ ਗਿਆ ਬਿਲਕੁਲ ਬੰਦ ਤੇ ਨਸਲ ਇਹਦੀ ਆ ਗਈ ਮੁਰਰਾ ਨਸਲ। ਜਿਹੜਾ ਵਿਚਾਲੇ ਨਾ ਅਗਲੀਆਂ ਲੱਤਾਂ ਦੇ ਗਹਿਰੀ ਮਾਸ ਆ ਨਾ, ਇੰਨਾ ਕੀ ਹੁੰਦਾ ਉਹ ਮੁਰਰਾ ਨਸਲ ਚ ਆ ਗਿਆ ਜਿਹੜਾ ਕੱਟਾ। ਨਹੀਂ ਜ਼ਿਆਦਾ ਨੀਲੀ ਦੇ ਜ਼ਿਆਦਾ ਹੁੰਦਾ, ਮੁਰਰਾ ਦੇ ਤਕਰੀਬਨ ਥੋੜਾ ਹੁੰਦਾ। ਜਿਵੇਂ ਬਾਡੀ ਬੂਡੀ ਦੀ ਗੱਲ ਕਰ ਲਈਏ, ਇੱਥੋਂ ਟੈਸਟੀਕਲ ਦਿਖਾ ਦੀ, ਟੈਸਟੀਕਲਾਂ ਦੀ ਗੱਲ ਕਰ ਲਈਏ ਆਪਾਂ ਇਹਦੀ, ਕਿਉਂਕਿ ਮੇਨ ਜਿਹੜੇ ਭਰਾ ਇਸ ਨਸਲ 'ਚ ਜਾਣਕਾਰੀ ਰੱਖਦੇ ਨੇ ਨਾ, ਟੈਸਟੀਕਲਾਂ ਦੇ ਹਿਸਾਬ ਨਾਲ ਹੀ ਜਿਹੜੀ ਨੇ ਕੱਟੀਆਂ ਆਉਣਗੀਆਂ ਬਾਈ, ਉਹਨਾਂ ਦੇ ਆਰਡਰ ਬਣਨਗੇ ਅੱਗੇ ਜਾ ਕੇ।
ਹਾਂਜੀ
ਕਿਉਂਕਿ ਜੇ ਟੇਢੇ ਹੋਣਗੇ ਤਾਂ ਯਾਰ ਆਰਡਰ ਵੀ ਟੇਢੇ ਬਣਨਗੇ, ਜੇ ਟੈਸਟੀਕਲ ਇਹਦੇ ਸਾਫ਼ ਹੋਣਗੇ ਤਾਂ ਉਹਨਾਂ ਦੇ ਆਰਡਰ ਵੀ ਸਾਫ਼ ਹੋਣਗੇ।
ਹਾਂਜੀ ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਬਾਈ?
ਤੇ ਮਾਂ ਦਾ ਦੁੱਧ ਵੀਹ ਪਲੱਸ ਚੱਲਦੀ ਹੈ ਆਪਣੇ ਕੋਲ।
ਵੀਹ ਪਲੱਸ ਆਪਣੇ ਕੋਲੇ ਹੈਗੀ ਹਜੇ ਵੀ।
ਹਾਂਜੀ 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 ਹਾਂਜੀ।
ਹੁਣ ਸੂਆ ਕਿਹੜਾ ਦਾ?
ਹੁਣ ਮੇਰੇ ਚੌਥੇ ਸੂਏ ਆ ਵੀਰੇ।
ਚੌਥੇ ਸੂਏ ਆ।
ਹਾਂਜੀ, ਸੂਣਾ ਗਾ।
ਮਾਦਰ ਵੀ ਬਾਈ ਕਹਿੰਦਾ ਇਹਦੀ ਹੈਗੀ ਆਪਣੇ ਕੋਲੇ। ਹੁਣ ਕਿਹੜੇ ਤੋਂ ਗੱਭਣਾ ਉਹ?
ਅਰਜਨ ਕੁੰਗੜ ਤੋਂ ਗੱਭਣਾ ਵੀਰੇ।
ਅਰਜਨ ਕੁੰਗੜ ਤੋਂ।
ਹਾਂਜੀ
ਠੀਕ ਹੈ ਗੱਲ। ਇਹ ਵੇਚਣ ਦਾ ਫਿਰ ਆਪਣਾ ਵਿਚਾਰ ਬਣ ਗਿਆ ਹੈ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਤੇ ਇੱਕ ਦਸ ਮੁੱਲ ਕਰਦੇ ਆ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ ਹਾਂਜੀ ਹਾਂਜੀ
ਮਾਨਤਾਨ ਕਰ ਦਾਂਗੇ ਉਹ ਚੋਂ। ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਜਿਹੜਾ ਮੁੱਲ ਹੈ, ਮੁੱਲ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ। ਕੱਦ ਆਪਾਂ ਤੁਹਾਨੂੰ ਨਾਲ ਖੜ ਕੇ ਦਿਖਾ ਦਾਂਗੇ। ਚੜਾਈ ਵੀ ਚੰਗੀ ਰੱਖਦਾ ਹੈ, ਕਿਉਂਕਿ ਦੰਦਾਂ 'ਚ ਹਲੇ ਯਾਰ ਖੀਰਾ ਗਾ ਇਹ। ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰ ਲਈਏ, ਸਾਢੇ ਚਾਰ ਸਾਲ ਪਲੱਸ ਹੋ ਕੇ ਦੰਦਾਂ 'ਚ ਭਰੂਗਾ ਬਾਈ ਹਨਾ।
ਹਾਂਜੀ ਹਾਂਜੀ।
ਉਦੋਂ ਤੱਕ ਇਹਨੇ ਕੱਦ ਕਾਠ ਵੀ ਕਰਨਾ, ਬੋਡੀ ਵੀ ਬਣਾਉਣੀ ਆ ਆਪਦੀ, ਤੇ ਪਸ਼ੂ ਵੀ ਕਰਾਏ ਨੇ ਕੁਛ ਕਰੋਸੇ ਤੋਂ।
ਹਾਂ ਵੀਰੇ, ਚਾਰ ਪੰਜ ਮੱਝਾਂ ਗੱਭਣ ਹੈਗੀਆਂ ਨੇ ਵੀਰੇ ਤੋਂ।
ਠੀਕ ਹੈ ਗੱਲ।
ਹਾਂਜੀ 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 ਹਾਂਜੀ।
ਚਾਰ ਪੰਜ ਮੱਝਾਂ ਮਤਲਬ ਕਨਸੀਵ ਵੀ ਕਰਦੀਆਂ ਨੇ।
ਕਨਸੀਵ ਨਹੀਂ।
ਠੀਕ ਹੈ ਗੱਲ। ਆ ਰਿਜ਼ਲਟ ਤਾਂ ਨਹੀਂ ਆਇਆ ਹੋਣਾ ਜੀ ਫਿਰ?
ਨਹੀਂ, ਹਜੇ ਆਇਆ ਨਹੀਂ ਵੀਰੇ।
ਠੀਕ ਹੈ, ਗੱਭਣ ਨੇ ਫਿਲਹਾਲ।
ਹਾਂਜੀ।
ਹਾਂ, ਤੇ ਬਾਕੀ ਬੂਥੀ ਬਾਥੀ ਦਿਖਾ ਦੀ ਕਰੀ ਇਧਰੋਂ। ਮੱਥਾ ਜਿਵੇਂ ਆਪਾਂ ਕਹਿ ਲਈਏ ਹਨਾ, ਚੌੜੇ ਮੱਥੇ 'ਚ ਆ ਗਿਆ ਤੇ ਸਿੰਗ ਆ ਗਿਆ ਬਾਈ ਇਹਦਾ ਬੰਦ। ਹਲੇ ਮੇਰਾ ਖਿਆਲ ਆ ਬਾਈਆਂ ਨੇ ਨਾ ਇਹਦਾ ਸਿੰਗ ਬਣਵਾਇਆ ਵੀ ਨਹੀਂ।
ਸਿੰਗੇ ਦਾ ਬਣਿਆ ਨਹੀਂ ਹੋਇਆ, ਤੇ ਜਦੋਂ ਬਣ ਗਿਆ ਉਦੋਂ ਗੱਲਬਾਤ ਹੋਰ ਬਣ ਜਾਂਦੀ, ਕਿਉਂਕਿ ਜਦੋਂ ਕਿਸੇ ਬਰੀਡਰ ਕੋਲ ਹੁੰਦਾ ਜਾਂ ਵਪਾਰੀ ਕੋਲ ਹੁੰਦਾ ਬਈ, ਉੱਥੇ ਹਾਰ ਸ਼ਿੰਗਾਰ ਵੀ ਥੋੜਾ ਜਿਹਾ ਨਾ ਜ਼ਿਆਦੇ ਹੋ ਜਾਂਦਾ, ਸਿੰਗ ਸੁੰਗ ਬਣਵਾ ਕੇ ਰੱਖਦਾ।
ਹਾਂਜੀ ਹਾਂਜੀ।
ਤੇ ਪੈਰਾਂ ਪੂਰਾਂ ਦਾ ਪੱਧਰਾ ਆ ਗਿਆ ਬਿਲਕੁਲ। ਲੈਗ ਸਕੋਰ ਵਾਲੇ ਪੱਖ ਤੋਂ ਗੱਲ ਕਰ ਲਈ ਆਪਾਂ ਇਹਦੀ। ਕੱਦ ਵਿੱਡ ਵੀ ਚੰਗਾ ਬਣਾਊਗਾ, ਟੈਸਟੀਕਲਾਂ ਦਾ ਵੀ ਸਾਫ਼ ਆ ਗਿਆ, ਤੇ ਪੂੰਜੜ ਤੋਂ ਵੀ ਤਕਰੀਬਨ ਤਕਰੀਬਨ ਜੈਡ ਬਲੈਕ ਜਿਹਾ ਹੀ ਆ ਗਿਆ। ਥੋੜੇ ਘਾਣੇ ਵਾਲ ਜੇ ਆਪਾਂ ਗੱਲ ਕਰ ਲਈਏ, ਦੋ ਚਾਰ ਬਾਈਟ ਹੋ ਸਕਦੇ ਨੇ, ਪਰ ਨਸਲ ਸੁਧਾਰਨ 'ਚ ਚੰਗਾ ਕੰਮ ਕਰੂਗਾ। ਮੈਂ ਤਾਂ ਚਾਹੂੰਗਾ ਵੀ ਕਿਸੇ ਪਿੰਡ ਦੀ ਕੋਈ ਪੰਚਾਇਤ ਖਰੀਦੇ ਇਹ ਕੱਟਾ, ਕਿਉਂਕਿ ਚੰਗੇ ਰਿਕਾਰਡ ਵਾਲਾ। ਫਾਦਰ ਸਾਈਡ ਤਾਂ ਨਹੀਂ ਪਤਾ ਇਹਦੀ?
ਨਹੀਂ ਵੀਰੇ, ਉਹਦਾ ਨਹੀਂ ਪਤਾ, ਪਿੱਛੋਂ ਆਏ ਸੀ।
ਮੱਝ ਕਿੱਥੋਂ ਆਈ ਹੋਈ ਆ ਉਹ?
ਹਰਿਆਣੇ ਚੋਂ ਆਈ ਹੋਈ ਹੈ ਵੀਰੇ।
ਠੀਕ ਆ ਗੱਲ।
ਮੇਰੇ ਮਾਮੇ ਦਾ ਮੁੰਡਾ ਵਪਾਰ ਕਰਦਾ ਨਾ, ਉਹ ਲੈ ਕੇ ਆਇਆ ਸੀ।
ਠੀਕ ਆ ਗੱਲ। ਆ ਹਰਿਆਣੇ 'ਚ ਤਾਂ ਤਕਰੀਬਨ ਬਾਈ ਜੇ ਇਹ ਸਰਕਾਰੀ ਸੀਮਨ ਦਾ ਵੀ ਹੋਇਆ, ਉਧਰ ਦੇ ਸਰਕਾਰੀ ਸੀਮਨ ਵੀ ਟੌਪ ਹੀ ਆਉਂਦੇ ਆ ਬਿਲਕੁਲ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਨਸਲ ਸੁਧਾਰਨ ਵਾਸਤੇ ਕਿਸੇ ਭਰਾ ਨੇ ਡੈਰੀ 'ਚ ਲੈ ਕੇ ਜਾਣਾ ਜਾਂ ਕਿਸੇ ਪੰਚਾਇਤ ਨੇ ਖਰੀਦਣਾ, ਬਿਲਕੁਲ ਬੈਸਟ ਰਹੂਗਾ। ਤੇ ਮੁੱਲ ਬਾਈ ਕਹਿੰਦਾ ਇੱਕ ਲੱਖ ਤੇ ਦਸ ਹਜ਼ਾਰ ਆ, ਮਾਨਤਾਨ ਉਹ ਚੋਂ ਕਰ ਦਾਂਗੇ। ਤੇ ਮੱਝਾਂ ਕਣੀ ਵੀ ਲਿਆ ਗੈਰੀ ਕੈਮਰਾ, ਤਕਰੀਬਨ ਤਕਰੀਬਨ ਬਾਈ ਦੀਆਂ ਮੱਝਾਂ ਤੇ ਵੀ ਇੱਧਰਲੇ ਬੰਨੇ ਮਾਰਦੇ ਕੈਮਰਾ।
ਸਾਊ ਬਹੁਤ ਆ ਵੀਰੇ, ਇਦਾਂ ਵੀ ਕੋਈ ਹੈਲਪ ਕਰੂਗਾ, ਖਾਊਗਾ ਬਹਿ ਜੂਗਾ, ਖਾਊਗਾ ਬਹਿ ਜੂਗਾ।
ਠੀਕ ਠੀਕ ਹੈ ਗੱਲ।
ਹਾਂਜੀ।
ਸੁਭਾਅ ਦਾ ਠੰਡਾ ਸੀਲ ਆ ਗਿਆ ਬਿਲਕੁਲ।
ਬਹੁਤ ਸਾਊ ਸੁਭਾਅ ਤੇ ਜਵਾਕ ਕੋਲੀ ਵੀਰੇ।
ਹਾਂ, ਉਹ ਉਹ ਖੜੀ ਆ ਇਹਦੀ ਮਾਂ ਹਨਾ ਇੱਕ ਨੰਬਰ ਤੇ, ਉਹ ਖੜੀ ਆ ਗੈਰੀ, ਇੱਕ ਨੰਬਰ ਦਿਖਾ ਦੀ ਵਿਊ ਕਰਕੇ।
ਹਾਂਜੀ।
ਤੇ ਬਾਕੀ ਨਾਲ ਵਾਲੀ ਆ ਨਾ, ਉਹਦਾ ਆਰਡਰ ਵੀ ਦਿਖਾ ਦਿਓ, ਦੁੱਧ ਵਾਲਾ ਪਾਈਪ ਵੀ ਦਿਖਾ ਦੇ ਇਹਦਾ ਵਿਊ ਕਰਕੇ ਇੱਥੋਂ। ਹਾਂ, ਚੰਗਾ ਦੁੱਧ ਪਾਉਂਦੀਆਂ ਰਹੀਆਂ ਨੇ। ਐਂ ਦੀ ਐਂ ਦੀ ਐ ਇੱਧਰਲੇ ਬੰਨੇ ਦੀ ਲੰਘ ਜਾ, ਕੱਟੇ ਵਾਲੇ ਪਾਸੇ ਦੀ ਲੰਘ ਜਾ, ਅੰਦਰਲੇ ਬੰਨੇ ਜਾ ਕੇ ਦਿਖਾ ਦੇ ਕੱਲਾ ਕੱਲਾ ਜਾਨਵਰ ਆ। ਇਹ ਆਪਾਂ ਤੁਹਾਨੂੰ ਦਿਖਾ ਦਾਂਗੇ ਬਾਈ ਦੇ ਜਾਨਵਰ ਸਾਰੇ ਸ਼ੌਂਕ ਨੂੰ। ਆ ਜਾ ਬਾਈ, ਫੋਰ ਸੇਲ ਇਹ ਕੱਲਾ ਕੱਟਾ ਹੀ ਆ ਬਾਈ ਕੋਲੇ। ਤੇ ਜਦੋਂ ਬਾਈ ਨੇ ਫਾਰਮ ਬਣਾਇਆ, ਤੁਹਾਨੂੰ ਫਾਰਮ ਵੀ ਆਪਾਂ ਜ਼ਰੂਰ ਦਿਖਾ ਕੇ ਜਾਵਾਂਗੇ, ਕਿਉਂਕਿ ਇਸ ਏਰੀਏ 'ਚ ਗੇੜਾ ਆਪਣਾ ਤਕਰੀਬਨ ਲੱਗਦਾ ਰਹਿੰਦਾ। ਪਸ਼ੂ ਬਾਈ ਹੋਰੀ ਸਾਰੇ ਚੰਗੀ ਕੁਆਲਿਟੀ ਦੇ ਰੱਖਦੇ ਨੇ, ਫਾਇਦਾ ਵੀ ਤਕਰੀਬਨ ਬਾਈ ਫੇਰੇ ਹੁੰਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਕਈ ਬਾਹਰ ਵਾਲੇ ਭਰਾ ਵੀ ਫੋਨ ਕਰ ਲੈਂਦੇ ਵੀ ਆਪਾਂ ਨੇ ਇੱਧਰਲੇ ਬੰਨੇ ਆ ਕੇ ਬਈ ਫਾਰਮ ਦਾ ਕੰਮ ਸ਼ੁਰੂ ਕਰਨਾ, ਕਿਵੇਂ ਬਾਹਰ ਨਾਲੋਂ ਲੋਟ ਰਹਿਣਗੇ ਜੇ ਇੱਧਰ ਆ ਕੇ ਕਰਨਗੇ?
ਬਾਹਲਾ ਵਧੀਆ ਰਹਿਣਗੇ ਵੀਰੇ, ਬਾਹਲਾ ਵਧੀਆ ਰਹਿਣਗੇ।
ਹੈ, ਠੀਕ ਹੈ ਗੱਲ,
ਆਪਦੀ ਨੀਂਦ ਸੌਣਗੇ, ਆਪਦੀ ਉੱਠਣਗੇ।
ਠੀਕ ਹੈ ਗੱਲ। ਆ ਉਹੀ ਗੱਲ ਆ, ਬਾਈ ਕਹਿੰਦਾ ਸਭ ਤੋਂ ਮੇਨ ਗੱਲ ਤਾਂ ਇਹ ਆ ਵੀ ਆਪਦੀ ਨੀਂਦ ਸੌਣਗੇ, ਆਪਦੀ ਨੀਂਦ ਉਹ ਉੱਠਣਗੇ। ਜਿਵੇਂ ਆ ਬੈੜਾਂ ਰੱਖਣ ਦਾ ਵੀ ਸ਼ੌਕੀਨ ਆ ਬਾਈ, ਇੱਧਰਲੇ ਬੰਨੇ ਆ ਬੈੜ ਤੇ ਵੀ ਮਾਰਦੀ ਗਰੀ ਕੈਮਰਾ। ਇਹ ਕਿੰਨਾ ਕੁ ਦੁੱਧ ਪਾਉਂਦੀ ਆ?
ਇਹ ਵੀਰੇ ਪੱਚੀ ਪਲੱਸ ਦੇ ਦਿੰਦੀ ਹੈ।
ਠੀਕ ਹੈ ਗੱਲ।
ਹਾਂਜੀ।
ਵੀ ਸੀਮਨ ਦਾ ਆਪਾਂ ਨੂੰ ਹੁਣ ਚੰਗਿਆਂ ਦੀ ਸ਼ੌਂਕ ਆ, ਤਕਰੀਬਨ ਸਾਰੀਆਂ ਦੇ ਸੀਮਨ ਬਾਈ ਕਹਿੰਦਾ ਅਲੱਗ-ਅਲੱਗ ਲਵਾਏ ਨੇ, ਪਰ ਲਵਾਏ ਚੰਗੇ ਰਿਕਾਰਡ ਵਾਲੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਇਹਦੀ ਮਾਂ ਦੇ ਬਾਈ ਨੇ ਦੱਸਿਆ ਵੀ ਆਪਾਂ ਨੇ ਅਰਜਨ ਕੁੰਗੜ ਦਾ ਲਵਾਇਆ ਵਿਆ, ਜਾਂ ਝੋਟੀ ਆ ਗਈ, ਜਿਵੇਂ ਗਾਵਾਂ ਆ ਗਈਆਂ ਇੱਧਰਲੇ ਬੰਨੇ ਬਾਈ ਦੀਆਂ। ਤਕਰੀਬਨ ਤਕਰੀਬਨ ਸਾਰੀਆਂ ਨਸਲਾਂ ਦੀ ਸਲਾਹ ਕੰਮ ਕਰਨ ਦੀ।
ਹਾਂਜੀ ਹਾਂਜੀ।
ਅੱਗੇ ਵਧਾਵਾਂਗੇ ਪਸ਼ੂ ਆਪਾਂ ਬਾਈ।
ਵੀਰੇ ਆਹ ਦੂਜੀ ਇਹ ਵੀ ਸੂਈ ਤੇ ਦੂਜੀ ਨੇ ਸੂਈ ਆ, ਦੋ ਦੰਦਾਂ ਦੀ।
ਠੀਕ ਹੈ ਜੀ।
ਹਾਂਜੀ, ਦੋ ਦੰਦਾਂ 'ਚ ਸੂਈ ਹੋਈ ਆਈ ਇਹ।
ਆਹ ਕੱਟੀ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ। ਇਹ ਸੂਈ ਨੂੰ ਕਾਫੀ ਟਾਈਮ ਹੋ ਗਿਆ ਜੀ।
ਕਿੰਨਾ ਕੁ ਦੁੱਧ ਪਾਤਾ ਸੀ ਇਹਨੇ?
ਇਹਨੇ ਦਸ ਗਿਆਰਾਂ ਕਿਲੋ ਦੇਈ ਗਈ ਹੈ ਜੀ, ਦੋ ਦੰਦ ਵੀ।
ਦੋ ਦੰਦ ਦਸ ਗਿਆਰਾਂ ਕਿਲੋ, ਜਿਵੇਂ ਆਪਾਂ ਕਹਿ ਲਈਏ ਵੀ ਇਹ ਨਾ ਉਹ ਨਸਲ ਚ ਆ ਨਾ ਉਹ ਚ, ਬੇ ਦੋਗਲੇ ਪੰਜ ਆ ਗਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫੇਰ ਵੀ ਮੇਰਾ ਖਿਆਲ ਆ ਵੀ ਜਿਵੇਂ ਕੱਟੀ ਨੇ ਦੋ ਦੰਦ ਨੇ ਦਸ ਗਿਆਰਾਂ ਕਿਲੋ ਦੁੱਧ ਵੀ ਹਨਾ ਦੋਗਲੇ ਪੰਜ ਆ ਕੇ, ਜੇ ਆਪਾਂ ਕਹਿ ਦਈਏ ਸੌ ਦਾ ਸੌ ਨਸਲ ਚ ਆਉਂਦੀ ਤਾਂ ਚੰਗਾ ਪਾਉਂਦੀ।
ਹਾਂਜੀ ਹਾਂਜੀ। ਹਾਂਜੀ।
ਜਿਵੇਂ ਆਹ ਮੱਝ ਦਾ ਕਾਠ ਆ ਗਈ, ਆਹ ਦਿਖਾਓ।
ਹਾਂਜੀ ਹਾਂਜੀ।
ਕਿਉਂਕਿ ਡੈਰੀ 'ਚ ਕੰਮ ਆਈ ਹੁੰਦਾ, ਜ਼ਿਆਦਾ ਮੋਡੀਫਾਈ ਨਹੀਂ ਕਰੀਆਂ ਹੋਈਆਂ ਇਹ। ਆਪਾਂ ਕੱਲਾ ਝੋਟਾ ਫਿਲਮਾਉਣ ਆਏ ਤੇ ਪਰ ਨਾਲ ਨਾਲ ਮੈਂ ਕਿਹਾ ਬਾਈ ਦੀਆਂ ਮੱਝਾਂ ਵੀ ਦਿਖਾ ਦਿੰਦੇ ਆ। ਇਹਨੇ ਕਿੰਨਾ ਕੁ ਦੁੱਧ ਪਾਇਆ ਬਾਈ?
ਇਹ ਵੀਰੇ ਪੰਦਰਾਂ ਕਿਲੋ ਦੇਤਾ ਸੀ ਜੀ।
ਠੀਕ ਆ ਗੱਲ।
ਹਾਂਜੀ।
ਜਿਵੇਂ ਬਰੀਡ ਕਰਨੀ, ਬਰੀਡਿੰਗ ਦੇ ਕੰਮ ਕਰਨਾ ਭਰਾਵਾਂ ਨੇ, ਬਾਹਲੀ ਮਹਿੰਗੀ ਨਹੀਂ ਲੈ ਸਕਦੇ, ਘੱਟ ਤੋਂ ਘੱਟ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਦੀ ਫਾਇਦਾ ਬਾਈ, ਹਨਾ?
ਹਾਂਜੀ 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 ਹਾਂਜੀ
ਚੌਦਾਂ ਪੰਦਰਾਂ ਕਿਲੋ ਵਾਲੀ ਦੇ ਚਲੋ ਸੀਮਨ ਲਾਵਾਂਗੇ ਤਾਂ ਪਹਿਲਾਂ ਹੀ ਚੰਗਾ ਦੁੱਧ ਤਿਆਰ ਕਰ ਦੂਗੀ।
ਹਾਂਜੀ ਹਾਂਜੀ।
ਜਿਵੇਂ ਆਹ ਆ ਗਈ ਨਾਲ ਵਾਲੀ ਮੱਝ, ਆਹ ਆਹ ਮੱਝ ਦੀ ਇੱਕ ਖਾਸੀਅਤ ਆ ਬਾਈ ਕਹਿੰਦਾ ਜਦੋਂ ਇਹਨੂੰ ਆਵਾਜ਼ ਮਾਰਦੇ ਆ ਇਹਨੇ ਬੋਲਣਾ, ਹਨਾ?
ਬੋਲਣਾ ਝਾਕੂ ਵੀ ਬੋਲੂ ਵੀ ਵੀਰੇ, ਜਦੋਂ ਦੁੱਧ ਤੇ ਆਈ ਹੁੰਦੀ ਆ ਨਾ, ਵੀ ਇਹ ਦੱਸ ਵੀ ਹਾਕ ਮਾਰੇ ਤੇ ਇਹਨੇ ਦੱਸ ਦੇਣਾ ਵੀ ਆ ਕੇ ਮੈਂ ਚੋਲੋ।
ਠੀਕ ਹੈ ਗੱਲ। ਹੁਣ ਇਹ ਗੱਭਣ ਹੈਗੀ?
ਸੂਣ ਵਾਲੀ ਆ ਵੀਰੇ, ਵੀਹ ਕੁ ਦਿਨ ਰਹਿ ਗਏ ਇਹਦੇ।
ਇਹ ਸੂਣ ਵਾਲੀ ਆਈ ਹੁਣ ਥੋੜੇ ਦਿਨ ਰਹਿ ਗਏ।
ਅੱਛਾ, ਵੀਹ ਕੁ ਦਿਨ ਬਾਕੀ ਨੇ। ਤੇ ਜਦੋਂ ਤਾਜ਼ੀ ਸੂਈ ਹੁੰਦੀ ਆ, ਜਿਵੇਂ ਤੁਸੀਂ ਆਵਾਜ਼ ਮਾਰਦੇ ਹੋ?
ਹਾਂਜੀ ਹਾਂਜੀ। ਹਾਂ ਯਾਰ, ਮੈਂ ਚਾਹੇ ਉਹ ਉੱਥੇ ਖੜਾ, ਮੈਂ ਆਵਾਜ਼ ਮਾਰੂੰਗਾ, ਇਹਨੇ ਹਿੱਲ ਕੇ ਸਿੱਧੀ ਹੋ ਕੇ ਖੜ ਜਾਣਾ ਵੀ ਆ ਜਾਓ। ਜੇ ਨ- ਨਹੀਂ ਹਿੱਲੀ ਤਾਂ ਸਮਝ ਲਓ ਵੀ ਇਹ ਜਿਹੜਾ ਮੂਡ ਨਹੀਂ ਹੈਗਾ।
ਠੀਕ ਹੈ ਗੱਲ ਵੀ। ਅੱਛਾ
ਹਾਂ ਜੀ, ਜੇ ਹਿੱਲ ਜਿਵੇਂ ਐਵੇਂ ਗੇੜਾ ਦੇ ਕੇ ਖੜ ਗਈ ਤੇ
ਫੇਰ ਕੱਢਦੀ ਨਹੀਂ।
ਅੱਛਾ ਅੱਛਾ, ਜਿਹੜੇ ਦਿਨ ਬਾਈ ਕਹਿੰਦਾ ਇਹਦਾ ਮੂਡ ਨਾ ਹੋਵੇ ਵੀ ਅੱਜ ਮਿਲਣਾ ਨਹੀਂ, ਉਧਰ ਖੜਦੀ ਨਹੀਂ ਸੈੱਟ ਹੋ ਕੇ ਆ ਨਾ ਬਾਈ ਕਹਿੰਦਾ ਰਿੰਗਦੀ ਆ ਤੇ ਨਾ ਖੜਦੀ ਆ।
ਸਮਝ ਲਓ ਵੀ ਐਂ ਵੀ ਫਿਰ ਫਿਰ ਉਹ ਰਿੰਗਦੀ ਨਹੀਂ, ਰਿੰਗਦੀ ਵੀ ਨਹੀਂ, ਖੜਦੀ ਵੀ ਨਹੀਂ।
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ ਆਰਡਰ ਤੇ? ਮਾਰੀ ਕਰੀ ਕੈਮਰਾ
ਇਹਦੇ ਦਿਨ ਵੀਰੇ ਮੈਂ ਵੀਹ ਕੁ ਦਿਨ ਰਹਿੰਦੇ ਨੇ ਜੀ।
ਕਰਿਓ ਜੀ ਐਨੂੰ ਮਾੜੀ ਜਿਹੀ ਮੱਝ ਨੂੰ ਪਰਲੇ ਬੰਨੇ। ਆਰਡਰ ਸੋਹਣਾ ਬਣਾਊਗੀ ਨਾ। ਦੁੱਧ ਕਿੰਨਾ ਕੁ ਪਾਉਂਦੀ ਆ ਤਾਜੀ ਬਾਈ?
ਇਹ ਵੀਰੇ ਚੌਦਾਂ ਕਿਲੋ ਦਿੱਤਾ ਸੀ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਉਹ ਪਹਿਲਾਂ ਸਾਨੂੰ ਪਤਾ ਨਹੀਂ ਸੀਗਾ ਜੀ, ਲਿਆਂਦੀ ਹੋਈ ਸੀ।
ਠੀਕ ਹੈ।
ਲਿਆਂਦੀ ਦੇਣਾ ਆਪਾਂ ਨੂੰ ਪਤਾ ਨਹੀਂ।
ਐਤਕੀ ਕੱਢਾਂਗੇ ਵੀਹ
ਐਤਕੀ ਦੁੱਧ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਤੇਰੀ ਸੰਭਾਲ ਆ।
ਹਾਂਜੀ ਹਾਂਜੀ ਹਾਂਜੀ।
ਐਤਕੀ ਤਾਂ ਵੀਹ ਕਰਾਂਗੇ।
ਆਏ ਮੱਝ ਬਾਈ ਕਹਿੰਦਾ ਜਦੋਂ ਆਵਾਜ਼ ਮਾਰਦੇ ਆ ਵੀ ਸੈੱਟ ਹੋ ਕੇ ਖੜ ਜਾਂਦੀ ਆ।
ਇਹ ਵੀ ਦੋ ਦੰਦ ਸੂਈ ਹੋਈ ਆ ਵੀਰੇ ਝੋਟੀ।
ਅੱਛਾ, ਪਹਿਲਾ ਸੂਆ, ਦੋ ਦੰਦ ਨੇ ਕਿੰਨਾ ਪਾਇਆ?
ਹਾਂਜੀ ਹਾਂਜੀ। ਹੁਣ ਉਦੋਂ ਵੀਰੇ ਮੈਂ ਤੇਰਾਂ ਚੌਦਾਂ ਪਾਇਆ ਸੀ ਦੂਜੇ ਸੂਏ ਵੀ ਆਪਣੇ ਕੋਲੇ ਤੇਰਾਂ ਚੌਦਾਂ ਪਤਾ, ਉਦੋਂ ਲਿਆਂਦੀ ਸੀ ਦੂਜੇ ਸੂਏ ਆਪਾਂ। ਹੁਣ ਤੀਜੇ ਸੂਏ ਸੂਣਾ ਇਹਨੇ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ,
ਹਾਂਜੀ, ਉਮਰ ਦੀ ਤਾਂ ਬਹੁਤ ਥੋੜੀ ਹੈ ਇਹ ਝੋਟੀ।
ਠੀਕ ਹੈ ਗੱਲ। ਉਮੀਦ ਹੈਗੀ ਆ ਵੀ ਸਤਾਰਾਂ ਅਠਾਰਾਂ ਦਾ ਘੱਟ ਤੋਂ ਘੱਟ ਪਾਉਣ ਦੀ ਇਹਦੀ।
ਹਾਂ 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 ਵੀਰੇ, ਸੋਲਾਂ ਤੋਂ ਪਲੱਸ ਚੱਲੂ ਇੱਕ ਦੀ।
ਆਓ ਬਾਡੀ ਵਾਲੀ ਬਹੁਤ ਆ ਮੈਂ ਹਨਾ, ਬਰੀਡਿੰਗ ਵਾਲੀ ਮੱਝ ਆ, ਜਿਵੇਂ ਆਪਾਂ ਨੇ ਬਰੀਡ ਤੇ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ।
ਪੁੱਠੇ ਪੱਠੇ ਦੀ ਬਹੁਤ ਚੜਾਈ ਆ ਗਈ ਉੱਤੋਂ। ਇਹਨੂੰ ਜਦੋਂ ਬਾਈ ਕਹਿੰਦਾ ਬਾਜ ਦਿੰਦੇ ਆ ਵੀ ਇਹ ਫਿੱਟ ਹੋ ਕੇ ਖੜ ਜਾਂਦੀ ਆ,
ਹਾਂ, ਸਿੱਧੀ ਹੋ ਕੇ ਖੜ ਜੂ ਵੀਰੇ ਵੀ ਹਾਂ ਆ ਜਾਓ, ਬਾਲ ਵੀ ਬਾਲਟੀ ਚੱਕ ਲਿਓ, ਐਂ ਕਹਿੰਦੀ ਹੈ।
ਵੀ ਆ ਜਾਓ ਮੇਰੀ ਚਬਾਈ ਦਾ ਸਮਾਂ ਹੋ ਗਿਆ। ਠੀਕ ਠੀਕ ਹੈ ਗੱਲ,
ਹਾਂਜੀ।
ਆਹ ਦੇਖ ਲਓ ਕੱਟੀ ਅਸੀਂ ਦੋ ਹਜ਼ਾਰ ਦੀ ਲਏ ਸੀ ਆਹ ਕੱਟੀ।
ਠੀਕ ਹੈ ਗੱਲ, ਠੀਕ ਹੈ ਜੀ,
ਮੈਂ ਕਿਹਾ ਹੁਣ ਨਵੀਂ ਕਰਾਈ ਆ, ਮਹੀਨਾ ਕੁ ਹੋ ਗਿਆ।
ਠੀਕ ਹੈ।
ਇਹਦੀ ਮਾਂ ਭੁੱਲ ਗਈ ਸੀ ਵੀਰੇ।
ਮਾਂ ਭੁੱਲ ਗਈ ਸੀ ਇਹਦੀ ਜਮਾਂ।
ਕਿੰਨੀ ਕੁ ਉਮਰ ਦੀ ਇਹਦੀ ਉਹ ਲਿਆਂਦੀ ਦੀ?
ਇਹ ਤਾਂ ਵੀਹ ਕੁ ਦਿਨਾਂ ਦੀ,
ਮੈਂ ਦਿਨਾਂ ਦੀ ਸੀ ਵੀਰੇ, ਦਿਨਾਂ ਦੀ ਸੀ।
ਹੈਂ, ਪੰਦਰਾਂ ਵੀਹ ਦਿਨ ਦੀ,
ਪੰਦਰਾਂ ਕੁ ਦੀ ਲਿਆ ਕੇ ਚੁੰਗਣੀ ਨਹੀਂ ਪਾਲੀ ਸੀ। ਹਾਂ, ਚੁੰਗਣੀ ਤੇ
ਹਾਂ, ਚੁੰਗਣੀ ਨਾ ਪਾਲੇ।
ਤੇ ਦੋ ਹਜ਼ਾਰ ਦੀ ਲਈ ਜੀ ਆਪਾਂ ਨੇ।
ਪਾਲੀ।
ਹਾਂਜੀ
ਹਾਂ ਜੀ, ਚੁੰਗਣੀ ਤੇ ਪਾਲੀ।
ਠੀਕ ਹੈ ਗੱਲ।
ਹਾਂਜੀ, ਦੇਖ ਲਓ ਵੀਰੇ।
ਇਹ ਕੱਟੀ ਬਾਈ ਕਹਿੰਦਾ ਸਿਰਫ ਦੋ ਹਜ਼ਾਰ ਦੀ ਖਰੀਦੀ ਤੇ ਇਹਦੀ ਮਾਂ ਇਹਨੂੰ ਭੁੱਲ ਗਈ ਸੀ, ਪਰ ਬਾਈ ਕਹਿੰਦਾ ਆਪਾਂ ਲੈ ਕੇ ਆਏ ਵੀ ਚੁੰਗਣੀ ਦੀ ਪਾਲ ਕੇ ਤਿਆਰ ਤਿਆਰ ਕਰੀਏ।
ਆਪਾਂ ਮਰਨੋਂ ਬਚਾ ਲਈ ਸੀ ਵੀਰੇ। ਹਾਂਜੀ।
ਠੀਕ ਹੈ। ਪ੍ਰੈਗਨੈਂਟ ਆ ਹੁਣ ਇਹ?
ਹਾਂ, ਮਹੀਨੇ ਕੁ ਦੀ ਕਰਾਈ ਵੀ ਆ, ਇਹ ਤੋਂ ਹੀ ਕਰਵਾਈ ਆ।
ਹਾਂ ਹਾਂ ਵੀਰੇ, ਇਹੀ ਗੱ- ਇਹ ਤੋਂ ਹੀ ਕਰਾਈ ਹੋਈ ਹੈ।
ਇਸੇ ਕੱਟੇ ਤੋਂ ਗੱਭਣ ਆ।
ਹਾਂਜੀ
ਹਾਂਜੀ ਹਾਂ।
ਠੀਕ ਹੈ ਗੱਲ।
ਹਾਂਜੀ
ਬਸ ਠੀਕ ਹੈ ਜੀ।
ਅਜੇ ਖੀ ਖੀਰੀ ਵੀ ਹੈ, ਇਹ ਵੀ ਕੱਟੀ ਕੱਟੀ ਦੰਦ।
ਆ ਮੰਤਵ ਆਪਣਾ ਤਾਂ ਇਹੀ ਹੁੰਦਾ ਵੀ ਜਿਹੜੇ ਜਿਹੜੇ ਸੱਜਣ ਕੋਲ ਜਾਂਦੇ ਆ ਉਹ ਤੋਂ ਅਪਡੇਟ ਲੈਂਦੇ ਨੇ ਵੀ ਬਾਈ ਦੁੱਧ ਚੋਂ ਯਾਰ ਕੁਝ ਬਚਦਾ ਕਿ ਨਾ।
ਹਾਂਜੀ। ਬਚਦਾ ਰਹਿ ਗਿਆ ਵੀਰੇ।
ਕਈ ਭਰਾ ਕਹਿੰਦੇ ਨੇ ਵੀ ਦੁੱਧ ਚੋਂ ਕੁਝ ਬਚਦੇ ਨਹੀਂ, ਪਸ਼ੂ ਵੇਚੀ ਵਗੇ ਜਾਂਦੇ ਆ।
ਹਾਂਜੀ।
ਨਹੀਂ ਬਚਦਾ ਹੀ, ਸ਼ਹਿਰ 'ਚ ਜਾ ਕੇ ਜਦੋਂ ਦੁੱਧ ਪਾਉਣਾ ਨਾ ਆਪਾਂ ਫੇਰ ਬਚ।
ਉਹਦਾ ਵੀਰੇ ਹੁਣ ਦੇਖੋ ਦੇਖ ਅਗਲਾ ਕਹੀ ਜਾਂਦਾ ਹਨਾ ਵੀਰੇ।
ਠੀਕ ਹੈ ਗੱਲ। ਆ ਉਹੀ ਗੱਲ ਆ ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਵੀ ਅੱਧਾ ਕੰਮ ਤਾਂ ਆਪਣੇ ਪੰਜਾਬ 'ਚ ਦੇਖੋ ਦੇਖੀ ਹੋਣ ਲੱਗ ਜਾਂਦਾ।
ਹਾਂ ਵੀਰੇ, ਸਾਡੇ ਕੋਈ ਸਾਂਝੀ ਨਹੀਂ ਹੈਗਾ, ਪੱਠੇ ਵੀ ਅਸੀਂ ਆਪ ਵੱਢਣੇ, ਦੁੱਧ ਵੀ ਆਪ ਪਾਉਣਾ, ਚੋਣਾ ਵੀ ਮੈਂ ਆ।
ਠੀਕ ਹੈ। ਕਿੰਨੇ ਬੰਦੇ ਸਾਂਭਦੇ ਨੇ?
ਕੋਈ ਤਿੰਨ
ਪੰਦਰਾਂ?
ਅਸੀਂ ਦੋਨੇ ਹੀ।
ਤਿੰਨ ਵੀਰੇ, ਤੀਜੀ ਮਾਂ ਜਿਹੜੀ ਮੈਂ।
ਠੀਕ ਹੈ। ਅੱਛਾ, ਲਾਣੇਦਾਰ ਤਾਂ ਬਾਹਰ ਅੰਦਰ ਹੀ ਰਹਿਣਾ ਜ਼ਿਆਦੇ, ਜ਼ਿਆਦਾ ਪ੍ਰੈਸ਼ਰ ਤੇਰੇ ਤੇ ਆ।
ਹਾਂ ਜੀ ਬਸ। ਹਾਂ ਜੀ, ਸਾਰੀਆਂ ਧਾਰਾਂ ਇਕੱਲੇ ਨੇ ਚੋਣੀਆਂ ਨੇ ਵੀਰੇ ਮੈਂ।
ਫਿਰ ਐਂ ਤਾਂ ਨਹੀਂ ਲੱਗਦਾ ਵੀ ਯਾਰ ਨੌਕਰੀ ਛੱਡ ਕੇ ਪੰਗਾ ਲੈ ਲਿਆ ਇੱਧਰ ਤਾਂ, ਵੀ ਵਜਨ ਜਾਂ ਪੈ ਗਿਆ ਦਿਮਾਗ ਤੇ ਜ਼ਿਆਦੇ ਹੈ?
ਨਾ ਵੀਰੇ, ਬਹੁਤ ਵਧੀਆ ਵੀਰੇ ਆਪਦੇ ਘਰੇ। ਨਹੀਂ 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 ਵੀਰੇ,
ਨਹੀਂ ਨਹੀਂ,
ਫੇਰ ਵੀ ਸੰਤੁਸ਼ਟ ਆ ਮਨ?
ਪੂਰਾ ਵੀਰੇ।
ਠੀਕ ਹੈ ਗੱਲ।
ਹਾਂ ਜੀ।
ਘਰੇ ਤਾਂ ਆਪਦੇ ਬੈਠੇ ਆਂ। ਕੈਨੇਡਾ ਦਾ ਰਿਸ਼ਤਾ ਕਹਿੰਦੇ ਸੀ ਇਹਨੂੰ ਸਾਡੇ ਰਿਸ਼ਤੇਦਾਰੀ, ਉਹ ਵੀ ਠੁਕਰਾਤਾ, ਕਹਿੰਦਾ ਜਾਣਾ
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ।
ਜਾਣਾ ਨਹੀਂ,
ਨਹੀਂ।
ਕੈਨੇਡਾ ਵੀ ਨਹੀਂ ਜਾਣਾ?
ਨਾ, ਕੁੜੀਆਂ
ਜਾਣਾ ਨਹੀਂ ਰੇ,
ਠੀਕ ਹੈ ਗੱਲ।
ਵਾਲੇ ਬਥੇਰੇ ਆਏ ਸੀਗੇ ਆਹੀ ਰਿਸ਼ਤਾ ਵਾਲੇ।
ਉਹ ਕੈਨੇਡਾ ਵਾਲੀ ਕਹਿ ਕੁੜੀ ਵੀ ਮਿਲਦੀ ਤੇ ਉਹ ਬਾਈ ਕਹਿੰਦਾ ਫੇਰ ਵੀ ਨਹੀਂ ਕੈਨੇਡਾ ਜਾਣਾ ਕਹਿੰਦਾ।
ਜਾਣਾ ਨਹੀਂ ਰੇ ਕੈਨੇਡਾ
ਜਦੋਂ ਕਹਿੰਦਾ ਨੌਕਰੀ ਛੱਡਤੀ ਵੀ ਕੀ ਕੈਨੇਡਾ ਕਰੂ ਹਨਾ।
ਨਹੀਂ ਨਹੀਂ, ਕਹਿੰਦਾ ਨੌਕਰੀ ਕਰਨੀ ਨਹੀਂ ਗੀ, ਸਰਕਾਰੀ ਨਹੀਂ ਹੈਗੀ ਨੌਕਰੀ ਦਾ
ਠੀਕ ਹੈ ਗੱਲ। ਬ- ਉਹ ਬਾਈ ਮਿਸਾਲ ਆ ਉਹ ਚੀਜ਼ ਦੀ ਵੀ ਯਾਰ ਉਹਦਾ ਉਰੀ ਕੈਨੇਡਾ ਜਿਹਨੇ ਕੰਮ ਕਰਨਾ।
ਆਪਣੇ ਇੱਥੇ ਆ ਰੇ।
ਕੰਮ ਕਰਨਾ
ਹਾਂ ਜੀ,
ਉਰੇ ਕੰਮ ਬਹੁਤ ਜ਼ਿਆਦੇ ਨੇ। ਹੁਣ ਕਈ ਭਰਾ ਕਹਿ ਦੇਣਗੇ ਮੈਨੂੰ ਵੀ ਪਤਾ ਨਹੀਂ ਯਾਰ ਆ ਵੀਡੀਓ ਵਾਲੇ ਦਾ ਤਾਂ ਸੂਤ ਆ ਰਿਹਾ, ਇਹ ਕਮਾਉਂਦਾ ਤਾਂ ਕਹਿੰਦਾ।
ਹਾਂ ਜੀ,
ਸੂਤ ਬਾਈ ਲਿਆਉਣਾ ਪੈਂਦਾ ਹਨਾ ਬਾਈ?
ਹਾਂ ਸਹੀ
ਕਰਨਾ ਪੈਣਾ ਜੀ।
ਜੇ ਤੂੰ ਨਾ ਕੋਸ਼ਿਸ਼ ਕਰਦਾ ਨਾ, ਤੂੰ ਸੋਚਦਾ ਵੀ ਯਾਰ ਪੈਂਤੀ ਹਜ਼ਾਰ ਮਿਲੀ ਜਾਂਦਾ, ਇੱਕ ਮੱਝ ਲੈ ਲੈਣਾ, ਦੁੱਧ ਪੀਣ ਚੱਲਾਂਗੇ ਨਾ।
ਗੱਲ ਆ ਵੀਰੇ। ਹਾਂ ਜੀ, ਹਾਂ ਜੀ।
ਇਹ ਸੂਤ ਜਿਹੜਾ ਸੱਜਣੋਂ ਹੁੰਦਾ, ਇਹ ਸੂਤ ਲਿਆਉਣਾ ਪੈਂਦਾ, ਸੂਤ ਆਪਦੇ ਆਪ ਨਹੀਂ ਆਉਂਦਾ ਕਦੇ ਵੀ।
ਵੀਰੇ ਕਹਿੰਦੇ ਕਹਿੰਦੇ ਜਿਹਨੂੰ ਜਿਉਣ ਦਾ ਤਰੀਕਾ ਉਹਦਾ ਇੱਥੇ ਅਮਰੀਕਾ।
ਠੀਕ ਹੈ ਗੱਲ।
ਅਰੇ
ਠੀਕ ਹੈ, ਬਾਈ ਦਾ ਡਾਇਲੌਗ ਵੀ ਠੀਕ ਹੈ, ਕਹਿੰਦਾ ਜਿਹਨੂੰ ਜਾਣ ਦਾ ਤਰੀਕਾ ਉਹਦਾ ਇੱਥੇ ਹੀ
ਹਾਂ ਜੀ,
ਆਹ ਦੇਖੋ
ਅਮਰੀਕਾ।
ਅਮਰੀਕਾ।
ਹੁਣ ਬੱਸੀ ਆ, ਸਾਲ ਦੇ ਹਜੇ ਹੋਈ ਨਹੀਂ ਗੀ।
ਹੋਈ ਨਹੀਂ ਵੀਰੇ,
ਆਹ ਕੱਟੀ ਹੈ ਸਾਲ ਦੀ, ਚਾਰ ਤਾਂ ਹੁਣ ਇੱਕ ਕੱਟੀ ਸਾਡੀ ਹੋਰ ਦਿੱਤੀ ਵੀ ਹੈ ਪਿੰਡ 'ਚ, ਸਾਡਾ ਭਾਈ ਵੀ ਲੈ ਗਿਆ, ਉਹਦੇ ਕੋਲ ਕੱਲੀ ਮੱਝ ਸੀਗਾ, ਉਹ ਜੀ ਨਹੀਂ ਲੱਗਦਾ,
ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ ਜੀ।
ਉਹ ਲੈ ਗਿਆ ਵੀਰੇ।
ਉਹ ਕੱਟੀ ਏਡੀ ਹੈ, ਇਹਦੇ ਕੋਲ ਲੈ ਗਿਆ।
ਠੀਕ ਹੈ ਗੱਲ।
ਅਸੀਂ ਕਿਹਾ ਵੇਚਣੀ ਨਹੀਂ,
ਤੇ ਫਿਰ ਕਦੋਂ ਕੁ ਸਲਾਹ ਹੁਣ ਫਾਰਮ ਦੀ ਅੱਗੇ ਵਧਾਉਣ ਦੀ?
ਤੇ ਸਾਲ ਡੇਢ ਸਾਲ ਤੱਕ।
ਅੱਛਾ, ਹੌਲੀ ਹੌਲੀ।
ਹਾਂ ਜੀ, ਹੌਲੀ ਹੌਲੀ ਵੀਰੇ।
ਹਾਂ, ਵੀ ਇੱਕੋ ਲਗਤ ਨਹੀਂ, ਪੈਸੇ ਚੱਕ ਕੇ ਨਹੀਂ ਲਾਉਣੇ, ਕਹਿਣ ਦਾ
ਵੀ ਨਾ ਨਾ ਨਾ।
ਨਹੀਂ ਓਕਣੀ ਕਰਨਾ ਸੀ ਹੌਲੀ ਹੌਲੀ।
ਭਾਵ ਸਟੈਪ ਬਾਈ ਸਟੈਪ
ਹਾਂ ਜੀ, ਹਾਂ ਜੀ।
ਹੂੰ।
ਆ। ਉਹ ਸਿਸਟਮ ਮੈਨੂੰ ਗੱਲਾਂ ਬਾਤਾਂ ਬਾਈ ਦੀਆਂ ਘੈਂਟ ਲੱਗੀਆਂ। ਨੰਬਰ ਬੋਲ ਦਿਓ ਜੀ।
ਤੇ ਬਿਆਸੀ ਛੇ ਸੌ ਅਠੱਤੀ ਛਿਆਹਠ ਦੋ ਪਚਵੰਜਾ,
ਬਿਆਸੀ ਛੇ ਸੌ ਅਠੱਤੀ ਛਿਆਹਠ ਦੋ ਸੌ ਪਚਵੰਜਾ ਸੱਜਣੋਂ ਬਾਈ ਦਾ ਨੰਬਰ ਹੈ।
ਛਿਆਹਠ ਦੋ ਪਚਵੰਜਾ। ਹਾਂ ਜੀ।
ਕੱਟਾ ਖੀਰਾ ਫੋਰ ਸੇਲ ਤੁਹਾਨੂੰ ਦਿਖਾਤਾ, ਤੇ ਬਾਕੀ ਬਾਈ ਦੀਆਂ ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗੀਆਂ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।